ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ YouTube channel Kuldeep singh Sidhu ਖੇਤੀ ਕਿੱਤਾ ਦੇ ਨਾਲ ਤੁਹਾਡੇ ਨਾਲ ਅੱਜ ਫਿਰ ਇੱਕ ਦਿਨ, ਜਿਸ ਦਿਨ ਬਿਜਾਈ ਕਰੰਟ ਭੰਨੀ ਸੀ, ਉਸ ਦਿਨ ਤੁਹਾਡੇ ਨਾਲ ਗੱਲਬਾਤ ਕੀਤੀ ਸੀ ਤੇ ਅੱਜ ਕਣਕ ਦੇਖਣ ਆਏ ਸੀ ਕੀ ਪੋਜੀਸ਼ਨ ਹੈ, ਕਿਉਂਕਿ ਕਈ ਭਰਾਵਾਂ ਨੇ ਜਾਲ ਜਿਹੜਾ ਬਣਿਆ ਹੁੰਦਾ ਕਿੱਲੀਆਂ ਵਾਲਾ, ਕਾਫੀ ਲੰਬਾ ਹੁੰਦਾ ਹੈ, ਉਸ ਨਾਲ ਕਰੰਟ ਭੰਨੀ ਸੀ ਤੇ ਉਹ ਜੀ ਗੱਲ ਨਹੀਂ ਬਣੀ ਆ ਸਾਡੇ ਗੁਆਂਢੀਆਂ ਨੇ ਵੀ, ਸਾਰਿਆਂ ਨੇ ਹੀ। ਤੇ ਉਸ ਦਿਨ ਵੀ ਮੈਂ ਤੁਹਾਨੂੰ ਇਹ ਕਿਹਾ ਸੀ ਵੀ ਬੈਟਰ ਹੈ ਜ਼ੀਰੋ ਡਰਿਲ 'ਚ ਪਾ ਕੇ ਅਸੀਂ 10-15 ਕਿਲੋ ਬੀਜ ਹੋਰ, ਤੇ ਕਿਉਂਕਿ ਕਣਕ ਉੱਪਰ ਆਉਣ ਨੂੰ ਤਿਆਰ ਸੀ, ਉੱਪਰ ਉਹ ਸਟਿੱਕਰ ਜਿਹਾ ਵੱਜ ਗਿਆ ਸੀ ਤੇ ਨਾਲੇ ਉਹ ਟੁੱਟਦਾ ਗਿਆ ਤੇ ਜਿੰਨੀ ਕੁ ਪਟੀਚੀ ਸੀ ਓਨੀ ਕੁ ਆਪਾਂ ਵਿੱਚ ਕੇਰਤੀ। ਤੇ ਇਸ ਕਰਕੇ ਤੁਸੀਂ ਵੇਖ ਸਕਦੇ ਹੋ ਦੂਰੋਂ ਸਾਰੀ ਵੇਖ ਲਓ, ਦਿਖਾਈ ਦਿੱਤੀ ਹੋਵੇ ਤੁਹਾਨੂੰ ਤਾਂ ਜ਼ੂਮ ਕਰਕੇ ਦਿਖਾ ਦਿੰਦੇ ਹਾਂ ਜੀ। ਆਹ ਦੇਖੋ ਜੀ, ਤਾਰੋ ਤਾਰ ਕਣਕ ਨਿਕਲੀ ਆ। ਕੋਈ ਇਹਦੇ ਨਾਲ ਇਹ ਕਰੰਟ ਭੰਨੀ ਸੀ ਜੀ ਅਸੀਂ। ਇੱਥੋਂ ਦਿਖਾ ਦਿੰਦੇ ਹਾਂ ਜੀ, ਇਹ ਦੇਖੋ, ਕਿਉਂਕਿ ਇੱਥੋਂ ਆਹ ਠਵਾਲਾ ਟੱਪ ਗਿਆ ਜੀ। ਆਹ ਟੱਪਣ ਤੋਂ ਬਾਅਦ ਫਿਰ ਆਹ ਸਾਰੇ ਬੂਟੇ ਨਿਕਲ ਆਏ, ਆਹ ਸਾਰੇ ਦੇਖੋ ਜੀ। ਹੋਰ ਸਾਡੇ ਇੱਕ ਆਹ ਸਾਰਾ ਪਲਾਟ ਆਪਣਾ ਹੀ ਸਾਰਾ, ਇਹ ਸਾਰਾ ਇਸ ਤਰ੍ਹਾਂ ਨਿਕਲਿਆ ਇੱਧਰ ਸਾਰੇ ਨਾਲ। ਉਹ ਦੇਖੋ ਹਰਿਆਲੀ ਦਿਸ ਰਹੀ ਹੈ ਤੇ ਸਾਰੀ ਪੂਰੀ ਕਣਕ ਹਰਿਆਲੀ ਮਾਰ ਰਹੀ ਹੈ। ਹੋਰ ਕਿਸੇ ਦੀ ਵੀ ਨਹੀਂ ਆ, ਸਾਰੇ ਦੋਨੋਂ ਪਲਾਟ। ਹਾਂਜੀ, 14 ਦੇ 14 ਕਿੱਲੇ ਇੱਥੇ ਆ ਆਪਣੇ ਕੋਲ। ਤੇ ਇਹੀ ਦੇਖਣ ਆਇਆ ਸੀ ਮੈਂ। ਤੇ ਹੋਰ ਬਾਕੀ ਅਸੀਂ ਉੱਥੇ ਦੂਸਰੇ ਖੇਤ, ਉੱਥੇ ਅਸੀਂ ਕਰੰਟ ਭੰਨੀ ਸੀ ਜੀ। ਬਾਕੀ ਸਾਡੇ ਪੜੋਸੀਆਂ ਨੇ, ਗੁਆਂਢੀਆਂ ਨੇ ਬੰਨੀ, ਉਹ ਵੀ ਤੁਹਾਨੂੰ ਦਿਖਾਉਣਾ। ਉਹਨਾਂ ਨੇ ਜੀ ਉਹ ਕਰੰਡ ਭੰਨੀ, ਕਿਉਂਕਿ ਅਗਾਂਹ ਵਾਸਤੇ ਵੀ ਆਪਾਂ ਇਹ ਜਾਣਕਾਰੀ ਦੇ ਵਿੱਚ ਹੀ ਵਾਧਾ ਹੁੰਦਾ ਹੈ ਜੀ। ਤੇ ਅਗਾਂਹ ਤੋਂ ਵੀ ਜੇ ਕੋਈ ਸਮੱਸਿਆ ਇਸ ਤਰ੍ਹਾਂ ਦੀ ਕਰੰਟ ਦੀ ਆਉਂਦੀ ਆ ਤੇ ਆਪਾਂ ਥੋੜ੍ਹਾ ਜਿਹਾ, ਹਾਂ, ਤੁਸੀਂ ਦੇਖ ਲਓ ਕਿੰਨੀ ਹਰਿਆਲੀ ਜਿੱਡੀ ਹੋਈ ਆ। ਤੇ ਕੋਈ ਇਹੋ ਜਿਹੀ ਆਉਂਦੀ ਸਮੱਸਿਆ ਤੇ ਆਪਾਂ ਕਿਵੇਂ ਉਹਦੇ ਨਾਲ ਨਜਿੱਠਣਾ। ਤੇ ਇਹੀ ਮੈਨੂੰ ਵਧੀਆ ਲੱਗਾ ਸੀ। ਬੇਟਾ ਤਾਂ ਕਹਿ ਰਿਹਾ ਸੀ ਨਹੀਂ, ਪਰ ਮੈਂ ਇਹਨੂੰ ਇਹ ਕਿਹਾ ਸੀ, ਮੈਂ ਕਿਹਾ ਸੀ ਹਾਂ ਜੀ, ਆਪਣੇ ਗੁਆਂਢੀਆਂ ਨੇ ਕਰੰਟ ਭੰਨੀ ਜੀ, ਆਹ ਦੇਖੋ, ਇਹ ਉਸ ਦੇ ਨਾਲ ਇੱਕ ਦਿਨ ਦੀ ਬਿਜਾਈ ਸੀ, ਇਹਨਾਂ ਨੇ ਉਹ ਡੰਡਿਆਂ ਜਿਹਾ ਨਾਲ ਭੰਨੀ ਜੀ। ਇਹ ਦੇਖ ਲਓ ਜੀ ਕਿੰਨੀ ਵਿਰਲੀ ਹੈ। ਦੇਖੋ ਕਈ ਕਈ ਥਾਂ ਬਿਲਕੁਲ ਜ਼ੂਮ ਕਰਕੇ ਦਿਖਾ ਰਿਹਾ ਤੁਹਾਨੂੰ ਮੈਂ। ਹਾਂ, ਹੁਣ ਇੱਥੋਂ ਲੈ ਕੇ ਇੱਥੇ ਤੱਕ ਕਿਤੇ ਆਈ ਨਹੀਂ ਜੀ। ਆ ਵੇਖੋ, ਆਹ ਇੱਥੇ ਜਾ ਕੇ ਉੱਗਿਆ ਫਿਰ।
ਹੁਣ ਨਾ ਇਹਨੂੰ ਪੱਟ ਸਕਦੇ ਆ, ਹੁਣ ਇਹਦਾ ਇਹ ਹੱਲ ਕਰਨਗੇ ਉਹ। ਇਹਦਾ ਫਿਰ ਜੀ ਡਬਲ ਸਿਚੁਏਸ਼ਨ ਖਰਾਬ ਹੋ ਜਾਣੀ ਐ, 10-15 ਕਿਲੋ ਪੈਂਦੇ ਬੀਜ ਪਾ ਕੇ। ਆਹ ਦੇਖੋ ਜੀ, ਇੱਥੇ ਵੀ ਕੋਈ ਮਤਲਬ 50% ਉੱਗੀ ਆ ਜੀ ਇਹ, ਆਪਣੀ 100 ਦੀ 100% ਉੱਗ ਪਈ ਜੀ। ਆਹ ਤੁਸੀਂ ਇੱਧਰ ਵੇਖੋ, ਉਹ ਉਸ ਪੁਲ ਤੱਕ ਸਾਰੇ ਹਰਿਆਲੀ ਪੂਰੀ। ਤੇ ਇੱਧਰ ਇਹ ਵੇਖ ਲਓ, ਇੰਨਾ ਫਰਕ ਹੈ ਜੀ। ਰਸਤੇ ਤੋਂ ਇੱਧਰ ਵੇਖੋ ਤੇ ਰਸਤੇ ਤੋਂ ਇੱਧਰ ਵੇਖੋ, ਆਪੇ ਆਪ ਧਿਆਨ ਲੱਗ ਜਾਂਦਾ। ਤੇ ਇਹ ਹੁਣ ਤਜਰਬਾ ਹੋ ਗਿਆ ਜੀ ਪੱਕਾ। ਇਹਦੇ ਵਾਸਤੇ ਵੀ ਕਦੀ ਕਦਾਈਂ, ਰੱਬ ਨਾ ਹੀ ਕਰੇ ਇਹ ਕੰਮ, ਪਰ ਜੇ ਕਣਕ ਰੰਡ ਹੋ ਜੇ ਤੇ ਫਿਰ ਉਸ ਸਿਚੁਏਸ਼ਨ ਦੇ ਵਿੱਚ ਹੀ ਜਿਹੜੀ ਸੁਪਰ ਸੀਡਰ ਨਾਲ ਬੀਜੀ ਹੋਵੇ, ਚਾਹੇ ਮਸ਼ੀਨ ਨਾਲ ਕਰੀ ਹੋਵੇ, ਤੇ ਇੰਨਾ ਬੀਜ ਪਾ ਕੇ ਜ਼ੀਰੋ ਡਰਿੱਲ ਨਾਲ ਫੇਰ ਦਿਓ, ਬਹੁਤ ਵਧੀਆ ਕਣਕ ਨਿਕਲਦੀ ਹੈ। ਤੇ ਆਹ ਤੁਸੀਂ ਵੇਖੋ, ਧਾਰਾਂ ਵਧੀਆ ਨਿਕਲੀਆਂ ਹੋਈਆਂ। ਹਾਂ, ਤੇ ਇੱਧਰ ਜੀ ਕਰੰਟ ਭੰਨੇ ਨਾਲ ਬੀਜ ਨਹੀਂ ਪਾਇਆ, ਇਹ ਵੇਖ ਲਓ। ਹਾਂਜੀ, ਉਹਨੇ ਜੀ ਇਹ ਕਹਿ ਰਿਹਾ ਜੀ ਵੀ ਅਸੀਂ 10 ਕਿਲੋ ਬੀਜ ਪਾ ਕੇ ਇਹਦੇ ਤੋਂ ਉੱਤੋਂ ਪਾਣੀ ਲਾ ਦਿਆਂਗੇ। ਉਸ ਤਰ੍ਹਾਂ ਜੀ ਉਹਦੇ ਚ ਫਿਰ ਇਹ ਕੀ ਹੋਊਗਾ, ਪਾਣੀ ਲਾਉਣ ਤੋਂ ਬਾਅਦ ਪਹਿਲਾ ਗੱਲ ਤਾਂ ਹੈ ਉਹ ਬੀਜ ਉੱਪਰ ਹੀ ਹੁੰਦਾ ਹੈ, ਤੇ ਪੂਰੀ ਧੁੰਦ ਧੰਦ ਠੰਡ ਪੈਂਦੀ ਹੋਵੇ ਤੇ ਫਿਰ ਤਾਂ ਮੌਸਮ ਦੇ ਟੈਂਪਰੇਚਰ ਘੱਟ ਹੋਵੇ, ਫਿਰ ਤਾਂ ਉਹ ਸ਼ਾਇਦ ਉੱਗ ਜਾਏ। ਤੇ ਅਗਰ ਉਹ ਉੱਗ ਵੀ ਪਈ ਤੇ ਫਿਰ ਜਦੋਂ ਪੱਕਣ ਦੇ ਟਾਈਮ ਸਮਝੋ ਲਗਭਗ ਉਹ ਸਿੱਟੇ ਹਰੇ ਰਹਿਣਗੇ ਤੇ ਇਹ ਪਹਿਲੇ ਪੱਕ ਜਾਣਗੇ, ਤੇ ਉਹਦੇ ਵਿੱਚ ਵੀ ਥੋੜ੍ਹੀ ਜਿਹੀ 8-10 ਦਿਨ ਦੀ ਲੇਟ ਕਰਨਾ ਪਏਗਾ। ਤੇ ਇਹ ਵੇਖ ਲਿਆ ਭਲਾ ਤੁਸੀਂ ਜੀ, ਇਹ ਜਦੋਂ ਉਸ ਟਾਈਮ ਵੀ ਪਾਵਾਂਗੇ ਤੇ ਜਦੋਂ ਇਹ ਬੀਜ ਖਿਲਾਰ ਕੇ ਬਾਅਦ ਚ ਪਾਵਾਂਗੇ, ਅਗਲੀ ਵਾਰੀ ਜਦੋਂ ਗੇੜਾ ਮਾਰਾਂਗੇ ਇਸ ਖੇਤ, ਤੇ ਉਦੋਂ ਤੁਹਾਨੂੰ ਵੀ ਦਿਖਾਵਾਂਗੇ ਕੀ ਸਿਚੁਏਸ਼ਨ ਹੈ। ਤੇ ਹੋਰ ਤੁਸੀਂ ਵੀ ਦੱਸੋ, ਸਾਰੇ ਭੈਣ ਭਰਾਵਾਂ ਦੇ ਸਾਰਿਆਂ ਦੀ ਬਿਜਾਈ ਹੋ ਗਈ, ਕਮੈਂਟਾਂ 'ਚ ਦੱਸਿਓ ਤੇ ਕਣਕ ਕਿਸ ਤਰ੍ਹਾਂ ਉੱਗੀ ਹੈ, ਕਿਸ ਤਰ੍ਹਾਂ ਹੁਆ ਹੈ। ਇਹ ਯਾਨੀ 872 ਬੀਜ ਬੀਜਿਆ ਜੀ ਇਹ ਸਾਰਾ। ਅੱਛਾ ਜੀ, ਹਾਂਜੀ, ਤੇ ਯੂਨੀਵਰਸਿਟੀ ਤੋਂ ਲਿਆਂਦਾ ਸੀ। ਹਾਂਜੀ, ਇਹ TL ਨਹੀਂ ਹੈਗਾ ਸੀ ਜੀ ਇਹ, ਨਹੀਂ, ਦੂਜਾ ਫਾਊਂਡੇਸ਼ਨ ਬੀਜ ਸੀ ਜੀ, ਫਾਊਂਡੇਸ਼ਨ ਬੀਜ ਬੀਜਿਆ ਸੀ। TL ਦੇ ਵਿੱਚ ਤੇ CS ਵਿੱਚ ਬਹੁਤ ਫਰਕ ਹੁੰਦਾ, ਸਰਟੀਫਾਈਡ ਕੀਤਾ ਹੁੰਦਾ ਉਹ। ਤੇ TL ਇਹ ਇੱਕ ਹਿਸਾਬ ਦੇ ਨਾਲ ਜ਼ਿਮੀਂਦਾਰਾਂ ਤੋਂ ਲੈ ਕੇ ਤੇ ਉਹ ਉਸ ਨੂੰ ਕਰਕੇ ਉਹ ਨਿੱਜੀ ਆ ਜਿਹੜੇ ਪ੍ਰਾਈਵੇਟ ਅਦਾਰੇ ਨੇ ਉਹ ਵੇਚਦੇ ਆ। ਤੇ ਅਸੀਂ 131 ਝੋਨੇ ਦਾ ਬੀਜ ਵੀ ਯੂਨੀਵਰਸਿਟੀ 'ਚੋਂ ਹੀ ਬਿਲਿੰਗ ਕੀਤੀ ਸੀ ਤੇ ਉੱਥੋਂ ਹੀ ਲਿਆਂਦਾ ਸੀ। ਨਾਲੇ ਤਾਂ ਰੇਟ ਵੀ ਸਸਤਾ ਸੀ ਤੇ ਨਾਲੇ ਜੀ ਉਸ ਦਾ ਝਾੜ ਵੀ ਆਮ ਲੋਕਾਂ ਨਾਲੋਂ 2 ਕੁਆਂਟਲ ਵੱਧ ਹੀ ਰਿਹਾ ਜੀ। 80 ਮਣ ਦੇ ਕਰੀਬ, 78-80 ਮਣ ਦੇ ਕਰੀਬ ਕਿੱਲਾ ਹੋ ਗਿਆ ਜੀ।
ਹਾਂਜੀ, ਤੇ ਹੁਣ ਇਸ ਟਾਈਮ ਪਹਿਲਾਂ <coughs> ਦੇਖਣ ਆਇਆ ਸੀ ਮੈਂ ਅੱਜ ਤੇ ਪਾਣੀ ਪੂਣੀ ਦੀ ਸਿਚੁਏਸ਼ਨ। ਅਜੇ ਲਗਭਗ ਇਹ ਕਣਕ ਬੀਜੀ ਨੂੰ ਜੀ ਇਸ ਨੂੰ 14-15 ਦਿਨ ਹੋਏ ਆ ਤੇ 15-20 ਦਿਨ ਪਾਣੀ ਹੋਰ ਨਹੀਂ ਲਾਉਂਦੇ, ਕਿਉਂਕਿ ਜੇ ਘੱਟ ਉੱਗਦੀ ਤਾਂ ਪਾਣੀ ਪਹਿਲਾਂ ਲਾਉਣਾ ਪੈਂਦਾ ਸੀ। ਇਹ ਵੀ ਕਿਤੇ ਇੱਕ ਆ ਗਿਆ ਨਾ ਜੇ। ਹਾਂ, ਤੇ ਮੇਰੀ ਵੀ ਇਹਨਾਂ ਨੂੰ ਸਲਾਹ ਹੀ ਹੈ ਵੀਰਾਂ ਨੂੰ ਮੇਰਿਆਂ ਨੂੰ ਕਿ ਜੇ ਤੁਸੀਂ ਬੀਜ ਪਾਉਣਾ ਚਾਹੁੰਦੇ ਹੋ ਤੇ ਬੀਜ ਪਾ ਕੇ ਤੇ ਪਾਣੀ ਹੁਣੇ ਲਾ ਦਿਓ ਤੇ ਉਸਦਾ ਨਾਲ ਬਰਾਬਰ ਹੋ ਜਾਏਗੀ। ਤੇ ਹਾਂਜੀ, ਉਹ ਆਹ ਆਪਣੇ ਆਂਢ ਗੁਆਂਢ ਦੇਖ ਲਓ ਜੀ, ਖੇਤ ਸਾਰੇ ਵੀ ਉੱਗ ਰਹੀ ਕਿਵੇਂ ਆ। ਇਹ ਆਪਣੇ ਆ ਜੀ। ਇਹ ਆਪਦੇ ਖੇਤ ਦੀ ਵਡਿਆਈ ਮੈਂ ਨਹੀਂ ਕਰਨਾ ਚਾਹੁੰਦਾ ਤੇ ਨਹੀਂ ਕਰਨਾ ਇਹਦੀ ਬਿਜਾਈ ਦੇ। ਹਾਂਜੀ, ਵੇਖੋ ਸਾਰੇ ਹੋਰ ਹੀ ਹਰਿਆਲੀ ਮਾਰ ਰਹੀ ਹੈ ਜੀ। ਲਓ ਜੀ, ਅੱਗੇ ਕੋਈ ਵੀ ਗੱਲਾਂ ਸਾਂਝੀਆਂ ਹੋਈਆਂ, ਪਾਣੀ ਦੇ ਟਾਈਮ ਕਰਦੇ ਰਹਾਂਗੇ। ਤੁਸੀਂ ਵੀ ਕਮੈਂਟ ਦੱਸਦੇ ਰਿਹਾ ਕਰੋ। ਮਿਹਰਬਾਨੀ, ਸ਼ੁਕਰੀਆ। ਤੇ ਸਬਸਕ੍ਰਾਈਬ ਵੀ ਕਰੋ ਤੇ ਸ਼ੇਅਰ ਦਾ ਬਟਨ ਜ਼ਰੂਰ ਨੱਪਿਓ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।